ਜਿਸ ਦਿਨ ਦੇ ਮੇਰੇ ਸਤਿਗੁਰੂ ਆਏ ਨੇ ਇੱਥੇ ਚੱਲ ਕੇ,
बोलो श्री स्वामी जी महाराज की। ਬੜੇ ਹੀ ਸੁੰਦਰ ਭਾਵ ਸ਼੍ਰੀ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਬੱਗਾ ਜੀ ਨੇ ਰੱਖੇ ਨੇ। ਮੈਨੂੰ ਵੀ ਯਾਦ ਹੈ, ਇੱਕ ਵਾਰੀ ਤਾਲੀਆਂ ਲਗਾ ਦਿਓ ਜੀ ਇਹਨਾਂ ਲਈ।
के रास्ते पे प्रभु का नाम लेके। के रास्ते पे प्रभु का नाम लेके।
ਸੰਤਾਂ ਦਾ ਅਮਲ ਜਗਾਇਆ, ਉਹਨਾਂ ਸੱਚ ਲਿਖਿਆ ਤੇ ਗਾਇਆ। ਸੰਤਾਂ ਦਾ ਅਮਲ ਜਗਾਇਆ। ਇਹਨਾਂ ਦੋਵਾਂ ਦੀ ਇੱਕੋ ਮਾਇਆ, ਸਾਨੂੰ ਭੇਤ ਸਮਝ ਨਹੀਂ ਆਇਆ। ਮਨਮੋਹਨ ਕ੍ਰਿਸ਼ਨ ਮੁਰਾਰੀ। ਸਮਝ ਨਹੀਂ ਕਿਉਂ ਨਹੀਂ ਆਇਆ। ਮਨਮੋਹਨ ਕ੍ਰਿਸ਼ਨ ਮੁਰਾਰੀ, ਗੁਰੂ ਨਾਨਕ ਅਵਤਾਰੀ। ਮਨਮੋਹਨ ਕ੍ਰਿਸ਼ਨ ਮੁਰਾਰੀ, ਗੁਰੂ ਨਾਨਕ ਅਵਤਾਰੀ।
ਅੱਜ ਢਿੱਲੋਂ ਪਰਿਵਾਰ ਵੱਲੋਂ ਨੰਗਲੀ ਵਾਲੇ ਮਹਾਰਾਜ ਦਾ ਸਤਸੰਗ ਔਰ ਖਾਸ ਤੌਰ ਤੇ ਆਸ਼ੀਰਵਾਦ ਲੈਣ ਵਾਸਤੇ ਮਹਾਰਾਜ ਨੂੰ ਘਰ ਤੇ ਬੁਲਾਇਆ, ਆਪਣੇ ਘਰ ਬੁਲਾਇਆ ਸੀਗਾ। ਔਰ ਤਕਰੀਬਨ ਮਹਾਰਾਜ ਨੇ ਸਾਰੀ ਸੰਗਤ ਨੂੰ ਬਹੁਤ ਵੱਡਾ ਆਸ਼ੀਰਵਾਦ ਦਿੱਤਾ ਔਰ ਆਸ਼ੀਰਵਾਦ ਦੇ ਨਾਲ ਨਾਲ ਇੱਕ ਬਹੁਤ ਵੱਡੀ ਖੁਸ਼ੀ ਦੀ ਗੱਲ ਵੀ ਹੈ ਨਾਲ ਸਾਡੇ ਮਨਜੀਤ ਸਿੰਘ ਢਿੱਲੋਂ ਸਾਡੇ ਆਮ ਆਦਮੀ ਪਾਰਟੀ ਦੇ ਇਸ ਵਾਰਡ ਤੋਂ ਕੈਂਡੀਡੇਟ ਨੇ ਔਰ ਆਮ ਆਦਮੀ ਪਾਰਟੀ ਦੀ ਟੀਮ ਨੇ ਔਰ ਖਾਸ ਤੌਰ ਤੇ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਸਾਹਿਬ ਨੇ ਇਹਨਾਂ ਤੇ ਭਰੋਸਾ ਜਤਾਉਂਦੇ ਹੋਏ ਅੱਜ ਇਹਨਾਂ ਨੂੰ ਟਿਕਟ ਦੇ ਕੇ ਨਵਾਜਿਆ। ਔਰ ਗੁਰੂ ਮਹਾਰਾਜ ਕਿਰਪਾ ਕਰਨਗੇ ਕਿ ਸੰਗਤ, ਕਿਉਂਕਿ ਸੰਗਤ ਦਾ ਆਸ਼ੀਰਵਾਦ ਲੈਣਾ ਬਹੁਤ ਜ਼ਰੂਰੀ ਹੁੰਦਾ, ਸੰਗਤ ਦਾ ਆਸ਼ੀਰਵਾਦ ਮਿਲ ਗਿਆ ਅੱਜ ਇਹਨਾਂ ਨੂੰ ਬਹੁਤ। ਗੁਰੂ ਮਹਾਰਾਜ ਕਿਰਪਾ ਕਰਨਗੇ ਕਿ ਆਉਣ ਵਾਲੀ 20 ਤਰੀਕ ਨੂੰ ਲੋਕ ਆਪਣਾ ਇੱਕ ਇੱਕ ਕੀਮਤੀ ਵੋਟ ਹੈ ਸਰ ਮਨਜੀਤ ਸਿੰਘ ਢਿੱਲੋਂ ਦੇ ਵੋਟ ਪਾ ਕੇ ਕਾਮਯਾਬ ਕਰਨਗੇ।
ਸਰਦਾਰ ਮਨਜੀਤ ਚੌਧਰੀ ਮਦਨ ਲਾਲ ਬੱਗਾ ਜੀ।
ਹਾਂ ਬਾਈ ਜੀ, ਕੀ ਕਹਿਣਾ ਚਾਹੋਗੇ? ਅੱਜ ਧਾਰਮਿਕ ਪ੍ਰੋਗਰਾਮ ਵੀ ਕਰਾਏ ਜਾ ਰਹੇ ਆ, ਕਿੱਦਾਂ ਦੀ?
ਪਹਿਲਾਂ ਤਾਂ ਮੈਂ ਸਾਰਿਆਂ ਤੋਂ ਪਹਿਲਾਂ ਆਪਦੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਔਰ ਸੱਚੇ ਪਾਤਸ਼ਾਹ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਪਦੇ ਪਾਰਟੀ ਪ੍ਰਧਾਨ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ, ਪਾਰਟੀ ਪ੍ਰਧਾਨ ਅਮਨ ਅਰੋੜਾ ਜੀ ਦਾ, ਸਾਡੇ ਐਮਐਲਏ ਮਦਨ ਲਾਲ ਬੱਗਾ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਜਿੰਨੀ ਵੀ ਸਾਡੀ ਲੀਡਰਸ਼ਿਪ ਆ, ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਆ, ਜਿਨ੍ਹਾਂ ਨੇ ਮੇਰੇ ਵਰਗੇ ਨਿਮਾਣੇ ਜਿਹੇ ਬੰਦੇ ਤੇ ਮਾਣ ਬਖਸ਼ ਕੇ ਮੈਨੂੰ 86 ਨੰਬਰ ਵਾਰਡ ਤੋਂ ਟਿਕਟ ਦੇ ਕੇ ਇੱਕ ਛੋਟੇ ਜਿਹੇ ਨਿਮਾਣੇ ਜਿਹੇ ਬੰਦੇ ਨੂੰ ਇੰਨਾ ਮਾਣ ਬਖਸ਼ਿਆ। ਮੈਂ ਉਹਨਾਂ ਦਾ ਬਹੁਤ ਹੀ ਬਹੁਤ ਧੰਨਵਾਦੀ ਹਾਂ ਤੇ ਪਰਮਾਤਮਾ ਦਾ ਅੱਜ ਓਟ ਆਸਰਾ ਲੈ ਕੇ ਅਸੀਂ ਅੱਜ ਆਪਣੀ ਸ਼ੁਰੂਆਤ ਵੀ ਸਾਡੀ ਹੋ ਗਈ ਆ ਤੇ ਪਰਮਾਤਮਾ ਮਹਾਰਾਜ ਜੀ ਨੇ ਸਾਨੂੰ ਆਸ਼ੀਰਵਾਦ ਵੀ ਦਿੱਤਾ, ਜਿਹਦੇ ਸਦਕਾ ਸਾਨੂੰ ਆਪਦੇ ਤੇ ਪੂਰਾ ਮਾਣ ਆ ਵੀ ਅਸੀਂ ਪਰਮਾਤਮਾ ਜੋ ਕਰੂਗਾ ਵਧੀਆ ਹੀ ਕਰੂਗਾ।
ਇਲਾਕੇ ਦੀ ਗੱਲ ਕਰਾਂਗੇ, ਵਿਕਾਸ ਦੀ ਗੱਲ ਕਰਾਂਗੇ ਤੇ ਵਿਕਾਸ ਵਧੀਆ ਚੱਲ ਰਿਹਾ, ਅੱਗੇ ਹੋਏ ਨਹੀਂ ਜਿਹੜੇ ਇਲਾਕੇ ਦੇ ਕੌਂਸਲਰ ਬਣੇ?
ਸਾਡੇ ਦੇਖੋ ਜੀ, ਪਹਿਲਾਂ ਤਾਂ ਜਦੋਂ ਆਪਾਂ ਇਲਾਕੇ ਦਾ ਵਿਕਾਸ ਚਾਹੁੰਦੇ ਹਾਂ ਤਾਂ ਪਹਿਲਾਂ ਤਾਂ ਸਾਰਿਆਂ ਤੋਂ ਪਹਿਲਾਂ ਤਾਂ ਐਮਐਲਏ ਸਾਹਿਬ ਨੂੰ ਦੇਖਦੇ ਹਾਂ ਆਪਾਂ। ਪਹਿਲਾਂ ਸਾਡਾ ਐਮਐਲਏ ਸੁੱਖ ਨਾਲ ਉਹੋ ਜਿਹਾ ਸੀ, ਤੁਸੀਂ ਸਾਰੇ ਜਾਣਦੇ ਹੋ ਭਲੀ ਭਾਂਤੀ। ਹੁਣ ਸਾਡੇ ਐਮਐਲਏ ਸਾਹਿਬ ਨੇ ਜਿਹੜੇ, ਉਹ ਆਪ ਰਾਤ ਦਿਨ ਵਿਕਾਸ ਤੋਂ ਬਿਨਾਂ ਉਹਨਾਂ ਨੂੰ ਕੰਮ ਹੀ ਕੋਈ ਨਹੀਂ ਹੈ। ਜਿਹੜਾ ਵੀ ਜਿੱਥੇ ਵੀ ਸਾਨੂੰ ਲੋੜ ਪਈ, ਜਿਹੜੀ ਗਲੀ ਨਾਲੀ, ਅਸੀਂ ਜੋ ਵੀ ਪੁਲੀ, ਜੋ ਸਾਡੇ ਪਾਰਕਾਂ ਦੀ, ਜੋ ਜਿਨ੍ਹਾਂ ਬਾਰੇ ਅਸੀਂ ਕਿਹਾ, ਉਹਨਾਂ ਨੇ ਸਾਨੂੰ ਇੱਕ ਸੈਕਿੰਡ ਨਹੀਂ ਲਾਇਆ। ਸਾਡਾ ਵੱਡਾ ਵੀਰ ਵੀ ਆ, ਸਾਰੀਆਂ ਗਲੀਆਂ, ਜੋ ਸਾਡੇ ਪੰਜ ਟਿਊਬਵੈੱਲ, ਪਾਰਕ, ਦਰਿਆ ਦੇ ਕੰਢੇ ਤੇ ਵੱਡੀ ਪੁਲੀ ਬਣਨ ਲੱਗੀ ਆ। ਡਿਵੈਲਪਮੈਂਟ ਦੀ ਤਾਂ ਬੱਗਾ ਸਾਹਿਬ ਦੇ ਨਾਰਥ ਏਰੀਏ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ। 140 ਕਰੋੜ ਰੁਪਈਆ ਉਹਨਾਂ ਨੇ ਆਪਦੀ ਨਾਰਥ ਕੰਸਟੀਚੁਐਂਸੀ ਤੇ ਲਾਇਆ ਵਾ। ਇਸ ਕਰਕੇ ਡਿਵੈਲਪਮੈਂਟ ਤਾਂ ਸੋਚੋ ਹੀ ਨਾ ਵੀ ਬੱਗਾ ਜੀ ਜਿੰਨਾ ਚਿਰ ਹੈਗੇ, ਉਹ ਤਾਂ ਸਿਰੇ ਸਾਡੇ ਹੈ ਹੀ ਵਿਕਾਸ ਪੁਰਸ਼ ਨੇ, ਜਿਨ੍ਹਾਂ ਦੀ ਲੀਹ 'ਤੇ ਅਸੀਂ ਚੱਲਦੇ ਹੋਏ ਅਸੀਂ ਅੱਗੇ ਵੀ ਇਹੀ ਵਿਕਾਸ ਨੂੰ ਉਹਨਾਂ ਨੂੰ ਵਧਾਵਾਂਗੇ, ਘਟਾਵਾਂਗੇ ਨਹੀਂ।
ਹਰ ਸਾਲ ਦੀ ਤਰ੍ਹਾਂ ਚਲੋ ਅੱਜ ਤੁਹਾਨੂੰ ਟਿਕਟ ਮਿਲੀ ਆਸ਼ੀਰਵਾਦ ਦੇ ਨਾਲ, ਤੇ ਆਹ ਧਾਰਮਿਕ ਪ੍ਰੋਗਰਾਮ ਹਰ ਸਾਲ ਹੋਊ?
ਬਿਲਕੁਲ ਜੀ, ਜਿੰਨਾ ਕੁ ਯੋਗਦਾਨ ਪੈਂਦਾ ਹਰ ਸਾਲ ਆਪਾਂ ਕਰਾਉਂਦੇ ਹੀ ਆਏ ਹਾਂ। ਕਦੇ ਕਦੇ ਆਪਣਾ ਅਖੰਡ ਪਾਠ ਸਾਹਿਬ ਦਾ ਭੋਗ ਪੈ ਗਿਆ, ਕਦੇ ਆਪਾਂ ਅੱਜ ਇਹ ਸਮਾਗਮ ਕਰਾਉਣ ਦਾ ਸਾਨੂੰ ਸੁਭਾਗਾ ਸਮਾਂ ਹੋਇਆ, ਜਿਨ੍ਹਾਂ ਦੇ ਨਾਲ ਸਾਡੇ ਸਾਰੇ ਸਾਡੇ ਇਲਾਕੇ ਦੇ ਜਿੰਨੇ ਸਾਡੇ ਹੈਗੇ ਨੇ ਰਹਿਣ ਵਾਲੇ ਲੋਕਾਂ, ਉਹਨਾਂ ਦੀ ਚਰਨਾਂ ਦੀ ਜਿਹੜੀ ਧੂੜ ਆ ਸਾਡੇ ਘਰਾਂ ਦੇ ਵਿੱਚ, ਸਾਡੇ ਘਰ ਦੇ ਵਿੱਚ ਪਈ। ਅਸੀਂ ਬਹੁਤ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੇ ਇੰਨਾ ਸੰਗਤ ਨੇ ਸਾਥ ਦੇ ਕੇ ਸਾਡਾ ਇਸ ਪ੍ਰੋਗਰਾਮ ਨੂੰ ਕਾਮਯਾਬ ਚੜਾਇਆ। ਕਿਸਮਤ ਵਾਲੇ ਹਾਂ ਜਿਨ੍ਹਾਂ ਨੇ ਮਹਾਰਾਜ ਜੀ ਨੇ ਸਾਨੂੰ ਆਸ਼ੀਰਵਾਦ ਆ ਕੇ ਦਿੱਤਾ। ਤੁਸੀਂ ਸਭ ਦੇਖਿਆ ਹੀ ਹੈ ਸਾਰਾ ਕੁਝ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।
ਮੰਨ ਲਾ ਬੱਗਾ ਜੀ ਆਏ ਆਸ਼ੀਰਵਾਦ ਦੇਣ, ਕਿੱਦਾਂ ਲੱਗ ਰਿਹਾ ਦੇਖੋ?
ਬਹੁਤ ਖੁਸ਼ੀ ਦੀ ਗੱਲ ਆ ਜੀ। ਮੇਨ ਤਾਂ ਬੱਗਾ ਜੀ, ਜਿਹੜੀ ਪਬਲਿਕ ਨੇ ਬੱਗਾ ਜੀ ਨੂੰ ਬਣਾਇਆ, ਸਾਰੀ ਪਬਲਿਕ ਇੱਥੇ ਬੈਠੀ ਸੀ ਤਾਂ ਬੱਗਾ ਜੀ ਨੂੰ ਵੀ ਮਾਣ ਮਹਿਸੂਸ ਹੋਇਆ ਔਰ ਸਾਰਿਆਂ ਨੂੰ ਸਾਨੂੰ ਮਾਣ ਮਹਿਸੂਸ ਹੁੰਦਾ ਜਿਹੜੇ ਸਾਡੇ ਤੇ ਵਿਸ਼ਵਾਸ ਕਰਕੇ ਜਿਨ੍ਹਾਂ ਨੇ ਬੱਗਾ ਜੀ ਨੂੰ ਬਣਾਇਆ, ਹੁਣ ਵਿਸ਼ਵਾਸ ਕਰਕੇ ਗਾਂਹ ਵੀ ਸਾਨੂੰ ਫੇਰ ਮੌਕਾ ਦੇਣਗੇ ਜੀ।
ਕਰਾਂਗੇ। ਇਹ ਮਹਾਰਾਜ ਜੀ ਇਹਨਾਂ ਨੂੰ, ਸਾਡੇ ਮਨਜੀਤ ਸਿੰਘ ਢਿੱਲੋ ਸਾਡੇ ਛੋਟੇ ਭਰਾ ਨੇ, ਇਹਨਾਂ ਨੂੰ ਆਪਣਾ ਆਸ਼ੀਰਵਾਦ ਬਖਸ਼ ਕੇ ਜਾਣ। ਇਹ ਪ੍ਰਮਾਤਮਾ ਦਿਨ ਦੁਗਣੀ ਰਾਤ ਚੌਗੁਣੀ ਕਰੇ, ਇਹਨਾਂ ਦੀ ਹਰ ਟਾਈਮ ਤਰੱਕੀ ਹੋਵੇ।
ਕਹਿੰਦੇ ਵਿਕਾਸ ਦੇ ਕੰਮ ਵੀ ਕਹਿੰਦੇ ਇਲਾਕੇ ਦੇ ਸਮਾਜ ਦੇ ਕੰਮ ਬਹੁਤ ਜ਼ਿਆਦਾ ਕਰਦੇ ਆ, ਇਸ ਕਰਕੇ ਵੋਟ ਪੈ ਸਕਦੀ ਇਹਨਾਂ ਨੂੰ?
ਇਹ ਦੇਖੋ ਜੀ, ਅੱਜ ਤਾਂ ਇਹ ਚੋਣਾਂ ਦੇ ਖੜੇ ਨੇ, ਇਸ ਤੋਂ ਪਹਿਲੇ ਵੀ ਇਹਨਾਂ ਨੂੰ ਅੱਧੀ ਰਾਤੀ ਆਵਾਜ਼ ਮਾਰੋ, ਇਹ ਸਾਡੇ ਨਾਲ ਖੜੇ ਨੇ, ਮਹੱਲੇ ਦੇ ਨਾਲ, ਸ਼ਹਿਰ ਦੇ ਨਾਲ ਖੜੇ ਨੇ। ਅਸੀਂ ਇਹਨਾਂ ਨੂੰ ਜਿੱਥੇ ਮਰਜ਼ੀ ਬੁਲਾਈਏ, ਇੱਕ ਮਿੰਟ ਤੋਂ ਪਹਿਲੇ ਆਉਂਦੇ ਨੇ। ਇਹ ਤਾਂ ਚਲੋ ਅੱਜ ਚੋਣਾਂ ਦੇ ਕਰਕੇ ਅਸੀਂ ਕਹਿੰਦੇ, ਲੋਕਾਂ ਕਹਿਣਾ ਵੀ ਚੋਣਾਂ ਕਰਕੇ, ਨਹੀਂ, ਚੋਣਾਂ ਤੋਂ ਪਹਿਲੇ ਵੀ ਇਹ ਅਸੀਂ ਇਹਨਾਂ ਨੂੰ ਬਹੁਤ ਹੀ ਵਾਰੀ ਅਜਮਾਇਆ ਹੈ। ਇਹਨਾਂ ਨੂੰ ਰਾਤ ਨੂੰ ਭਾਵੇਂ 12 ਵਜੇ ਫੋਨ ਕਰ ਦਈਏ, 1 ਵਜੇ ਫੋਨ ਕਰ ਦਈਏ, ਸਵੇਰੇ ਕਰ ਦਈਏ, ਦੁਪਹਿਰੇ ਕਰ ਦਈਏ, ਸਾਡੇ ਸਾਰੇ ਮੁਹੱਲੇ ਦੇ ਨਾਲ ਖੜੇ ਨੇ।
ਕੌਂਸਲਰ ਬਣਾਓਗੇ ਇਹਨਾਂ ਨੂੰ?
ਬਿਲਕੁਲ ਬਿਲਕੁਲ ਜੀ, ਕੌਂਸਲਰ ਤਾਂ ਦੇਖੋ ਜੀ ਪ੍ਰਮਾਤਮਾ ਦੀ ਅੱਜ ਆਸ਼ੀਰਵਾਦ ਹੋ ਗਿਆ ਹੈ ਇਹਨਾਂ ਦੀ ਕਿਰਪਾ ਨਾਲ। ਪਹਿਲੇ ਹੀ ਸਾਡੇ ਵਾਸਤੇ ਕੌਂਸਲਰ ਨੇ, ਅੱਗੇ ਵੀ ਆਉਣ ਵਾਲੇ ਕੌਂਸਲਰ ਰਹਿਣਗੇ। ਇਹ ਕੌਂਸਲਰ ਦਿਲੋਂ ਅਸੀਂ ਇਹਨਾਂ ਨੂੰ ਪ੍ਰਮਾਤਮਾ ਅੱਗੇ ਬੇਨਤੀ ਕੀਤੀ ਹੈ, ਦਿਲੋਂ ਅਸੀਂ ਆਸ਼ੀਰਵਾਦ ਮਹਾਰਾਜ ਨੇ ਇਹਨਾਂ ਨੂੰ ਦਿੱਤਾ ਹੈ ਵੀ ਇਹ ਕੌਂਸਲਰ ਸਾਡੇ ਪੱਕੇ ਨੇ।
ਜੋ ਇਹਨਾਂ ਕਹਿਤਾ ਫਾਈਨਲ ਹੈ ਜੀ।
ਹਾਂਜੀ।